ਇਰਾਨ ਦੇ ਸ਼ਹਿਰ ਦਾ ਨਾਮ ਜ਼ਾਹਿਦਾਨ ਸਿੱਖਾਂ ਕਰਕੇ ਪਿਆ। ਜ਼ਾਹਿਦਾਨ ਸ਼ਬਦ ਦਾ ਅਰਥ ਕੀ ਹੈ? ਸਿੱਖਾਂ ਦੇ ਇਰਾਨ ਜਾਣ ਤੋਂ ਪਹਿਲਾਂ ਇਸ ਸ਼ਹਿਰ ਦਾ ਨਾਮ ਦੁਸ਼ਟੇਆਬ ਸੀ। ਇਸ ਦਾ ਮਤਲਬ ਪਾਣੀ ਦੇ ਚੋਰ। ਹੁਣ ਕਿੰਨੇ ਸਿੱਖ ਇੱਥੇ ਮੌਜੂਦ ਹਨ? ਕਿਹੋ ਜਿਹੀ ਹੈ ਸਿੱਖਾਂ ਦੀ ਜ਼ਿੰਦਗੀ ਇਰਾਨ ਦੇ ਵਿੱਚ? ਇਰਾਨ ਦੇ ਝੰਡੇ ਦੇ ਵਿੱਚ ਖੰਡੇ ਦਾ ਨਿਸ਼ਾਨ ਹੈ। ਜਦੋਂ ਸਰਦਾਰ ਮਨਮੋਹਨ ਸਿੰਘ ਜੀ ਭਾਰਤ ਦੇ ਪ੍ਰਧਾਨ ਮੰਤਰੀ ਸਨ ਤਾਂ ਉਹਨਾਂ ਨੇ ਜ਼ਾਹਿਦਾਨ ਦੇ ਗੁਰੂ ਘਰ ਵਾਸਤੇ ਦੋ ਕਰੋੜ ਅਤੇ ਸਿੱਖਾਂ ਦੇ ਸਕੂਲ ਵਾਸਤੇ ਵੀਹ ਲੱਖ ਰੁਪਏ ਭੇਜੇ ਸਨ। ਹੁਣ ਗੱਲ ਕਰਦੇ ਹਾਂ ਕਿ ਸਿੱਖ ਈਰਾਨ ਵਿੱਚ ਕਿਵੇਂ ਵਸੇ। ਜਿਸ ਸ਼ਹਿਰ ਵਿੱਚ ਸਿੱਖ ਹੁਣ ਰਹਿ ਰਹੇ ਹਨ, ਉਹ ਸਿਸਤਾਨ ਅਤੇ ਬਲੋਚਿਸਤਾਨ ਸੂਬੇ ਦੀ ਰਾਜਧਾਨੀ ਹੈ। ਪੁਰਾਣੇ ਸਮੇਂ ਵਿੱਚ ਇਹ ਇੱਕ ਪਿੰਡ ਸੀ ਅਤੇ ਵਪਾਰ ਦਾ ਕੇਂਦਰ ਸੀ। ਇੱਥੇ ਪੰਜਾਬੀ, ਸਿੰਧੀ, ਬਲੋਚੀ, ਗੁਜਰਾਤੀ ਅਤੇ ਅਫਗਾਨੀ ਵਪਾਰੀ ਸਾਰੇ ਇਸ ਜਗ੍ਹਾ ਤੇ ਰੁਕ ਕੇ ਅੱਗੇ ਵਪਾਰ ਕਰਨ ਜਾਂਦੇ ਸਨ। ਇਸ ਸ਼ਹਿਰ ਦਾ ਪੁਰਾਣਾ ਨਾਮ ਸੀ ਦੁਸ਼ਟੇਆਬ। ਇਸ ਦਾ ਈਰਾਨੀ ਭਾਸ਼ਾ ਵਿੱਚ ਮਤਲਬ ਹੈ ਚੋਰਾਂ ਦਾ ਪਾਣੀ। ਇਸ ਦਾ ਨਾਮ ਚੋਰਾਂ ਦਾ ਸ਼ਹਿਰ ਇਸ ਕਰਕੇ ਪਿਆ ਸੀ ਕਿਉਂਕਿ ਇਸ ਜਗ੍ਹਾ ਤੇ ਇੱਕ ਪਾਣੀ ਦਾ ਝਰਨਾ ਵਗਦਾ ਸੀ। ਜਦੋਂ ਵਪਾਰੀ ਪਾਣੀ ਪੀਣ ਲਈ ਇੱਥੇ ਰੁਕਦੇ ਸਨ ਤਾਂ ਚੋਰ ਵਪਾਰੀਆਂ ਨੂੰ ਲੁੱਟ ਲੈਂਦੇ ਸਨ। ਇਸ ਕਰਕੇ ਇਸ ਜਗ੍ਹਾ ਦਾ ਨਾਮ ਚੋਰਾਂ ਦਾ ਪਾਣੀ ਪੈ ਗਿਆ। ਇਸ ਸ਼ਹਿਰ ਦਾ ਨਾਮ ਸਿੱਖਾਂ ਕਰਕੇ ਬਦਲਿਆ ਗਿਆ ਸੀ। ਹੁਣ ਇਸ ਦਾ ਨਾਮ ਚੋਰਾਂ ਦੇ ਸ਼ਹਿਰ ਤੋਂ ਬਦਲ ਕੇ ਜ਼ਾਹਿਦਾਨ ਰੱਖਿਆ ਗਿਆ, ਜਿਸ ਦਾ ਮਤਲਬ ਸੱਚੇ ਲੋਕਾਂ ਦਾ ਸ਼ਹਿਰ। ਵਪਾਰਿਕ ਸ਼ਹਿਰ ਹੋਣ ਕਰਕੇ ਕੁਝ ਸਿੱਖਾਂ ਨੇ ਇਸ ਸ਼ਹਿਰ ਦੇ ਵਿੱਚ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ ਅਤੇ ਉਹਨਾਂ ਦਾ ਵਪਾਰ ਚੰਗਾ ਚੱਲਣ ਲੱਗ ਪਿਆ ਤੇ ਉਹ ਸਿੱਖ ਇੱਥੇ ਹੀ ਵਸ ਗਏ। ਵਪਾਰ ਦੇ ਨਾਲ-ਨਾਲ ਉਹ ਖੇਤੀ ਵੀ ਕਰਦੇ ਸਨ। ਤੁਹਾਨੂੰ ਪਤਾ ਹੀ ਹੈ, ਖੇਤੀ ਪੰਜਾਬ ਦਾ ਮੁੱਖ ਕਿੱਤਾ ਹੈ। ਪੰਜਾਬੀ ਜਿੱਥੇ ਮਰਜ਼ੀ ਜਾਣ, ਖੇਤੀ ਜ਼ਰੂਰ ਕਰਨਗੇ ਅਤੇ ਸਿੱਖ ਜਿੱਥੇ ਵੀ ਜਾਂਦੇ ਹਨ, ਆਪਣੇ ਘਰ ਨਾਲੋਂ ਪਹਿਲਾਂ ਗੁਰੂ ਘਰ ਬਣਾਉਂਦੇ ਹਨ। ਇਸ ਤੋਂ ਬਾਅਦ ਸਿੱਖਾਂ ਨੇ ਉੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ, ਜਿਸ ਦਾ ਨਾਮ ਹੈ ਸਿੰਘ ਸਭਾ ਗੁਰਦੁਆਰਾ ਜ਼ਾਹਿਦਾਨ। ਜਦੋਂ ਵੀ ਕੋਈ ਵਪਾਰੀ ਜ਼ਾਹਿਦਾਨ ਆਉਂਦਾ ਸੀ ਤਾਂ ਸਿੱਖ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਰੱਖਦੇ ਸਨ ਅਤੇ ਉਹਨਾਂ ਨੂੰ ਫਰੀ ਦੇ ਵਿੱਚ ਖਾਣਾ ਖਿਲਾਉਂਦੇ ਸਨ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਇਸੇ ਕਰਕੇ ਸਿੱਖ ਉਸ ਸ਼ਹਿਰ ਦੇ ਵਿੱਚ ਕਾਫੀ ਮਸ਼ਹੂਰ ਹੋ ਗਏ ਸਨ। ਇੱਕ ਦਿਨ ਈਰਾਨ ਦਾ ਬਾਦਸ਼ਾਹ ਸ਼ਾਹ ਰਜਾ ਪਹਿਲਵੀ ਇਸ ਪਿੰਡ ਵਿੱਚੋਂ ਲੰਘ ਰਿਹਾ ਸੀ ਅਤੇ ਉਸ ਨੇ ਜਦੋਂ ਲੰਮੀਆਂ ਲੰਮੀਆਂ ਦਾੜ੍ਹੀਆਂ ਵਾਲਿਆਂ ਨੂੰ ਖੇਤਾਂ ਵਿੱਚ ਕੰਮ ਕਰਦੇ ਅਤੇ ਗੁਰੂ ਘਰ ਵਿੱਚ ਸੇਵਾ ਕਰਦੇ ਦੇਖਿਆ ਤਾਂ ਉਸ ਨੇ ਉੱਥੋਂ ਦੇ ਲੋਕਾਂ ਤੋਂ ਪੁੱਛਿਆ, ਇਹ ਫਕੀਰ ਕੌਣ ਹਨ? ਤਾਂ ਉੱਥੋਂ ਦੇ ਲੋਕਾਂ ਨੇ ਰਾਜਾ ਨੂੰ ਕਿਹਾ, ਮਹਾਰਾਜ, ਇਹ ਫਕੀਰ ਨਹੀਂ, ਸਿੱਖ ਹਨ ਜੋ ਭਾਰਤ ਦੇ ਪੰਜਾਬ ਸੂਬੇ ਤੋਂ ਆਏ ਹਨ ਅਤੇ ਉਹ ਗੁਰੂ ਨਾਨਕ ਨੂੰ ਆਪਣਾ ਪੈਗੰਬਰ ਮੰਨਦੇ ਹਨ। ਲੋਕਾਂ ਦੀ ਗੱਲ ਸੁਣਨ ਤੋਂ ਬਾਅਦ ਬਾਦਸ਼ਾਹ ਨੇ ਉਹਨਾਂ ਲੋਕਾਂ ਨੂੰ ਕਿਹਾ, ਉਹਨਾਂ ਸਿੱਖ ਕਿਸਾਨਾਂ ਨੂੰ ਮੇਰੇ ਕੋਲ ਬੁਲਾ ਕੇ ਲਿਆਓ। ਅਤੇ ਜਦੋਂ ਸਿੱਖ ਕਿਸਾਨ ਬਾਦਸ਼ਾਹ ਕੋਲ ਪਹੁੰਚੇ ਤਾਂ ਬਾਦਸ਼ਾਹ ਨੇ ਕਿਹਾ, ਤੁਸੀਂ ਇਹਨਾਂ ਵਪਾਰੀਆਂ ਤੋਂ ਸਰਾਂ ਵਿੱਚ ਰੁਕਣ ਦਾ ਕਿੰਨਾ ਕਿਰਾਇਆ ਲੈਂਦੇ ਹੋ? ਬਾਦਸ਼ਾਹ ਦੀ ਗੱਲ ਸੁਣ ਕੇ ਸਿੱਖਾਂ ਨੇ ਬਾਦਸ਼ਾਹ ਨੂੰ ਜਵਾਬ ਦਿੱਤਾ, ਬਾਦਸ਼ਾਹ ਜੀ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਕਿਸੇ ਤੋਂ ਕਿਰਾਇਆ ਨਹੀਂ ਲਿਆ ਜਾਂਦਾ। ਜੋ ਵੀ ਗੁਰੂ ਨਾਨਕ ਦੇ ਘਰ ਆਉਂਦਾ ਹੈ, ਉਸ ਨੂੰ ਰਹਿਣ ਦੇ ਨਾਲ ਪ੍ਰਸ਼ਾਦਾ ਵੀ ਮੁਫਤ ਦੇ ਵਿੱਚ ਛਕਾਇਆ ਜਾਂਦਾ ਹੈ। ਸਿੱਖਾਂ ਦੀ ਗੱਲ ਸੁਣ ਕੇ ਬਾਦਸ਼ਾਹ ਨੇ ਕਿਹਾ, ਅਜਿਹੀ ਬੰਦਗੀ ਕਰਨ ਵਾਲੇ ਫਕੀਰ ਮੈਂ ਪਹਿਲੀ ਵਾਰ ਦੇਖੇ ਹਨ। ਬਾਦਸ਼ਾਹ ਦੀ ਗੱਲ ਸੁਣ ਕੇ ਸਿੱਖਾਂ ਨੇ ਕਿਹਾ, ਬਾਦਸ਼ਾਹ ਜੀ, ਇਹ ਗੱਲ ਜੋ ਤੁਸੀਂ ਕਰ ਰਹੇ ਹੋ ਸੁਣਨ ਵਿੱਚ ਤਾਂ ਬਹੁਤ ਚੰਗੀਆਂ ਹਨ, ਪਰ ਇਹਨਾਂ ਗੱਲਾਂ ਦਾ ਫਾਇਦਾ ਕੋਈ ਨਹੀਂ ਹੈ, ਕਿਉਂਕਿ ਇਹਨਾਂ ਫਕੀਰਾਂ ਨੂੰ ਬੰਦਗੀ ਕਰਨ ਦੇ ਲਈ ਇਬਾਦਤ ਗਾਹ ਬਣਾਉਣ ਵਾਸਤੇ ਸਰਕਾਰ ਦੀ ਇਜਾਜ਼ਤ ਨਹੀਂ ਹੈ। ਸਿੱਖਾਂ ਦੀ ਗੱਲ ਸੁਣ ਕੇ ਬਾਦਸ਼ਾਹ ਨੇ ਕਿਹਾ, ਦੱਸੋ ਕਿੰਨੀ ਜ਼ਮੀਨ ਦੀ ਲੋੜ ਹੈ? ਤੇ ਸਿੱਖਾਂ ਨੇ ਕਿਹਾ, ਜੀ ਇੱਕ ਏਕੜ ਜ਼ਮੀਨ ਦੀ ਲੋੜ ਹੈ। ਬਾਦਸ਼ਾਹ ਨੇ ਕਿਹਾ, ਮੈਂ ਇੱਕ ਏਕੜ ਜ਼ਮੀਨ ਗੁਰੂ ਘਰ ਵਾਸਤੇ ਦਾਨ ਦਿੰਦਾ ਹਾਂ। ਤੇ ਸਿੱਖਾਂ ਨੇ ਕਿਹਾ, ਬਾਦਸ਼ਾਹ ਨਾ ਸਾਨੂੰ ਦਾਨ ਦੀ ਲੋੜ ਹੈ ਅਤੇ ਨਾ ਬਾਦਸ਼ਾਹਾਂ ਦੇ ਬਾਦਸ਼ਾਹ ਸਾਡੇ ਗੁਰੂ ਨਾਨਕ ਨੂੰ ਦਾਨ ਦੀ ਲੋੜ ਹੈ। ਸਾਡੇ ਗੁਰੂ ਦਾ ਹੁਕਮ ਹੈ ਨਾਮ ਜਪਣਾ, ਕਿਰਤ ਕਰਨਾ ਅਤੇ ਵੰਡ ਛਕਣਾ। ਤੁਸੀਂ ਸਿਰਫ ਇਜਾਜ਼ਤ ਦੇ ਦਿਓ, ਤੁਹਾਡੀ ਇਜਾਜ਼ਤ ਦੀ ਲੋੜ ਹੈ, ਜ਼ਮੀਨ ਅਸੀਂ ਕਿਰਤ ਕਰਕੇ ਮੁੱਲ ਖਰੀਦ ਲਵਾਂਗੇ। ਸਿੱਖਾਂ ਦੀ ਗੱਲ ਸੁਣ ਕੇ ਬਾਦਸ਼ਾਹ ਨੇ ਕਿਹਾ, ਦਾਨ ਨਹੀਂ, ਮੈਂ ਇੱਕ ਸੇਵਕ ਵਜੋਂ ਗੁਰੂ ਨਾਨਕ ਪਾਤਸ਼ਾਹ ਨੂੰ ਨਜ਼ਰਾਨਾ ਭੇਟ ਕਰਨਾ ਚਾਹੁੰਦਾ ਹਾਂ। ਫਿਰ ਬਾਦਸ਼ਾਹ ਨੇ ਕਿਹਾ, ਮੈਂ ਇੱਕ ਏਕੜ ਜ਼ਮੀਨ ਭੇਟ ਕਰਦਾ ਹਾਂ। ਇਸ ਤੋਂ ਬਾਅਦ ਬਾਦਸ਼ਾਹ ਨੇ ਗੁਰੂ ਘਰ ਬਣਾਉਣ ਦੀ ਇਜਾਜ਼ਤ ਵੀ ਦੇ ਦਿੱਤੀ ਅਤੇ ਕਿਹਾ, ਇਸ ਪਿੰਡ ਦੇ ਵਿੱਚ ਰੱਬ ਦੇ ਬੰਦੇ ਰਹਿੰਦੇ ਹਨ, ਇਸ ਕਰਕੇ ਇਸ ਪਿੰਡ ਦਾ ਨਾਮ ਦੁਸ਼ਟੇ ਆਬ ਨਹੀਂ ਹੋਣਾ ਚਾਹੀਦਾ। ਅੱਜ ਤੋਂ ਬਾਅਦ ਇਸ ਪਿੰਡ ਦਾ ਨਾਮ ਜ਼ਾਹਿਦਾਨ ਰੱਖਿਆ ਜਾਂਦਾ ਹੈ। ਜ਼ਾਹਿਦਾਨ ਦਾ ਮਤਲਬ ਰੱਬ ਦੀ ਬੰਦਗੀ ਕਰਨ ਵਾਲੇ। ਇਸ ਤਰ੍ਹਾਂ ਈਰਾਨ ਦੇ ਇਸ ਪਿੰਡ ਦਾ ਨਾਮ ਸਿੱਖਾਂ ਕਰਕੇ ਬਦਲਿਆ ਗਿਆ ਸੀ। ਇਸ ਬਾਦਸ਼ਾਹ ਦਾ ਨਾਮ ਸੀ ਸ਼ਾਹ ਰਜਾ ਪਹਿਲਵੀ। ਇਸ ਦਾ ਜਨਮ ਛੱਬੀ ਅਕਤੂਬਰ ਉੱਨੀ ਸੌ ਉੱਨੀ ਨੂੰ ਹੋਇਆ ਸੀ ਅਤੇ ਸਤਾਈ ਜੁਲਾਈ ਉੱਨੀ ਸੌ ਅੱਸੀ ਨੂੰ ਇਸ ਦੀ ਮੌਤ ਹੋਈ ਸੀ। ਇਸ ਸਮੇਂ ਬਹੁਤ ਘੱਟ ਸਿੱਖ ਰਹਿ ਰਹੇ ਹਨ ਇਸ ਸ਼ਹਿਰ ਦੇ ਵਿੱਚ। ਪਹਿਲਾਂ ਸਿੱਖਾਂ ਦੀ ਬਹੁਤ ਆਬਾਦੀ ਸੀ ਜ਼ਾਹਿਦਾਨ ਦੇ ਵਿੱਚ। ਜਦੋਂ ਈਰਾਨ ਦੇ ਵਿੱਚ ਇਸਲਾਮਿਕ ਰੈਵੋਲਿਊਸ਼ਨ ਹੋਇਆ ਤਾਂ ਜ਼ਿਆਦਾਤਰ ਸਿੱਖ ਤਹਿਰਾਨ ਅਤੇ ਹੋਰ ਯੂਰਪ ਦੇਸ਼ਾਂ ਵਿੱਚ ਚਲੇ ਗਏ। ਇਸ ਸਮੇਂ ਪੂਰੇ ਈਰਾਨ ਦੇ ਵਿੱਚ ਦੋ ਸੌ ਸਿੱਖ ਹਨ ਕਰੀਬਨ ਅਤੇ ਜ਼ਾਹਿਦਾਨ ਦੇ ਵਿੱਚ ਇਸ ਸਮੇਂ ਸਿਰਫ ਪੰਦਰਾਂ ਦੇ ਕਰੀਬ ਪਰਿਵਾਰ ਹਨ। ਗੁਰੂ ਘਰ ਅੱਜ ਵੀ ਮੌਜੂਦ ਹੈ ਜ਼ਾਹਿਦਾਨ ਦੇ ਵਿੱਚ। ਸਿੱਖ ਈਰਾਨ ਦੇ ਵਿੱਚ ਜ਼ਿਆਦਾਤਰ ਆਟੋ ਸਪੇਅਰ ਪਾਰਟ ਦਾ ਵਪਾਰ ਕਰਦੇ ਹਨ ਅਤੇ ਈਰਾਨ ਦੇ ਵਿੱਚ ਸਿੱਖਾਂ ਦੇ ਹਾਲਾਤ ਬਹੁਤ ਚੰਗੇ ਹਨ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।